ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੀ ਇਸ ਕੜੀ ਨੂੰ ਅੱਗੇ ਤੋਰਦਿਆਂ ਅੱਜ ਆਪ ਜੀ ਨਾਲ ਸਾਂਝ ਪਾਵਾਂਗੇ ਕਿ ਗੁਰੂ ਸਾਹਿਬ ਜੀ ਨੇ ਜ਼ਫਰਨਾਮਾ, ਜਿੱਤ ਦੀ ਚਿੱਠੀ, ਕਿਸ ਜਗ੍ਹਾ ਤੋਂ ਲਿਖੀ, ਕਿਹੜੇ-ਕਿਹੜੇ ਸਿੰਘਾਂ ਨੂੰ ਦੇ ਕੇ ਭੇਜਿਆ ਤੇ ਉਹ ਪੜ੍ਹਨ ਦੇ ਬਾਅਦ ਕੀ ਔਰੰਗਜ਼ੇਬ ਨਾਲ ਗੁਰੂ ਸਾਹਿਬ ਜੀ ਦਾ ਮੇਲ ਹੁੰਦਾ, ਨਹੀਂ ਹੁੰਦਾ, ਇਸ ਦਾ ਵਿਸਥਾਰ। ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਚੋਂ ਪੰਜ ਪਿਆਰਿਆਂ ਦੇ ਹੁਕਮ ਨਾਲ ਬਾਹਰ ਨਿਕਲਦੇ ਨੇ। ਮਾਛੀਵਾੜੇ ਭਾਈ ਗੁਲਾਬੇ ਦੇ ਬਾਗ 'ਚ ਆਰਾਮ ਕਰਕੇ, ਖੂਹ ਤੋਂ ਜਲ ਛਕ ਕੇ ਭਾਈ ਗਨੀ ਖਾਂ, ਭਾਈ ਨਬੀ ਖਾਂ, ਜੋ ਕੋਟਲਾ ਨਿਹੰਗ ਖਾਂ ਦੇ ਭੂਆ ਦੇ ਪੁੱਤਰ ਨੇ, ਉਹਨਾਂ ਕੋਲ ਠਹਿਰਦੇ ਨੇ। ਉੱਥੋਂ ਅੱਗੇ ਵਿਉਂਤਬੰਦੀ ਕਰਕੇ ਉੱਚ ਦਾ ਪੀਰ ਬਣ ਕੇ ਪਿੰਡ ਹੇਰ ਰਾਹੀਂ ਹੁੰਦੇ ਹੋਏ ਪੜਾਅ ਕਰਦੇ ਕਰਦੇ ਦੀਨਾ ਕਾਂਗੜ ਪਹੁੰਚਦੇ ਨੇ। ਦੀਨਾ ਕਾਂਗੜ ਗੁਰੂ ਸਾਹਿਬ ਜੀ ਦਾ ਇੱਕ ਸੇਵਕ ਹੈ, ਸੁਰਸਾ ਤਰਖਾਣ ਬਰਾਦਰੀ ਦਾ ਹੈ। ਉਸ ਦੇ ਚੁਬਾਰੇ ਦੇ ਵਿੱਚ ਨਿਵਾਸ ਕਰਦੇ ਨੇ ਤੇ ਉੱਥੋਂ ਦੇ ਰਹਿਣ ਵਾਲੇ ਭਾਈ ਸ਼ਮੀਰਾ, ਭਾਈ ਲਖਮੀਰਾ ਤੇ ਭਾਈ ਤਖਤਮਲ, ਜੋ ਗੁਰੂ ਘਰ ਦੇ ਸ਼ਰਧਾਲੂ ਨੇ, ਬਹੁਤ ਮਨ ਲਾ ਕੇ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਨੇ, ਜੀ ਆਇਆਂ ਕਹਿੰਦੇ ਨੇ, ਉਹਨਾਂ ਦਾ ਪੜਾਅ ਉੱਥੇ ਰੱਖਦੇ ਨੇ। ਇਹ ਵੀ ਦੱਸਦੇ ਚੱਲੀਏ ਕਿ ਵਜੀਦ ਖਾਨ ਨੇ ਉਹਨਾਂ ਨੂੰ ਬਹੁਤ ਧਮਕਾਇਆ ਵੀ ਸੀ, ਪਰ ਉਹਨਾਂ ਪਰਵਾਹ ਨਹੀਂ ਕੀਤੀ। ਇਸੇ ਚੁਬਾਰੇ 'ਚ ਬੈਠ ਕੇ ਗੁਰੂ ਸਾਹਿਬ ਜ਼ਫਰਨਾਮਾ ਲਿਖਦੇ ਨੇ ਤੇ ਲੈ ਕੇ ਜਾਣ ਦਾ ਡਿਊਟੀ ਲਾਉਂਦੇ ਨੇ ਭਾਈ ਦਇਆ ਸਿੰਘ ਜੀ ਪਿਆਰੇ ਦੀ, ਭਾਈ ਧਰਮ ਸਿੰਘ ਜੀ ਪਿਆਰੇ, ਭਾਈ ਦੇਸਾ ਸਿੰਘ ਜੀ, ਭਾਈ ਸ਼ਿਵ ਸਿੰਘ ਜੀ ਤੇ ਭਾਈ ਜੇਠਾ ਸਿੰਘ ਜੀ। ਪੰਜ ਸਿੰਘਾਂ ਦੀ ਡਿਊਟੀ ਲਗਾਉਂਦੇ ਨੇ, ਜਿਨ੍ਹਾਂ 'ਚ ਦੋ ਪਿਆਰੇ ਨੇ। ਤੇ ਆਦੇਸ਼ ਇਹ ਹੈ ਕਿ ਭਾਈ ਦਇਆ ਸਿੰਘ ਜੀ, ਇਹ ਚਿੱਠੀ, ਜ਼ਫਰਨਾਮਾ ਆਪ ਜੀ ਨੇ ਔਰੰਗਜ਼ੇਬ ਜੀ ਨੂੰ ਖੁਦ ਦੇਣਾ ਹੈ, ਬੇਸ਼ੱਕ ਕਿੰਨਾ ਸਮਾਂ ਲੱਗ ਜਾਵੇ, ਕਿਸੇ ਦੇ ਹੱਥੀਂ ਨਹੀਂ ਦੇਣਾ। ਸੋ ਹੁਕਮ ਮੰਨਦਿਆਂ ਇਹ ਪੰਜੇ ਸਿੰਘ ਦੀਨਾ ਕਾਂਗੜ ਤੋਂ ਮਹਾਰਾਸ਼ਟਰ ਸੂਬੇ ਚਲੇ ਜਾਂਦੇ ਨੇ, ਜਿੱਥੇ ਅਹਿਮਦਨਗਰ ਜ਼ਿਲ੍ਹੇ ਦੇ ਵਿੱਚ ਭਿੰਗਰ ਕੈਂਪ 'ਚ ਪੜਾਅ ਕੀਤਾ ਹੋਇਆ ਔਰੰਗਜ਼ੇਬ ਨੇ। ਲੜਾਈ ਚੱਲ ਰਹੀ ਸੀ, ਬਗਾਵਤ ਦੱਬ ਰਿਹਾ ਸੀ ਉੱਧਰ ਦੀ। ਉੱਥੇ ਜਾ ਕੇ ਉਹਨੂੰ ਮਿਲਦਿਆਂ ਤਕਰੀਬਨ 6 ਮਹੀਨੇ ਦਾ ਸਮਾਂ ਹੋ ਜਾਂਦਾ ਗੁਰੂ ਸਾਹਿਬ ਕੋਲੋਂ ਜ਼ਫਰਨਾਮਾ ਲੈ ਕੇ ਗਿਆਂ ਨੂੰ। ਜਦੋਂ ਉੱਥੇ ਪਹੁੰਚਦੇ ਆ ਤੇ ਭਾਈ ਦਇਆ ਸਿੰਘ ਉਸ ਨੂੰ ਫੜਾਉਂਦੇ ਨੇ, ਖੁਦ ਪੜ੍ਹਦਾ ਹੈ। ਤੇ ਪੜ੍ਹਨ ਤੋਂ ਬਾਅਦ ਉਹ ਆਪਣੀ ਇੱਛਾ ਜ਼ਾਹਰ ਕਰਦਾ ਹੈ ਕਿ ਮੈਂ ਗੁਰੂ ਸਾਹਿਬ ਜੀ ਨੂੰ ਮਿਲਣਾ ਹੈ। ਉਹ ਉੱਥੋਂ ਗੁਰੂ ਸਾਹਿਬ ਜੀ ਵੱਲ ਨੂੰ ਚੱਲਣ ਦਾ ਵਿਉਂਤ ਕਰਦਾ ਹੈ ਤੇ ਨਾਲ ਹੀ ਕਹਿੰਦਾ ਹੈ ਕਿ ਗੁਰੂ ਸਾਹਿਬ ਜੀ ਨੂੰ ਕਹੋ, ਉਹ ਵੀ ਦਮਦਮਾ ਸਾਹਿਬ ਤੋਂ ਇੱਧਰ ਨੂੰ ਚੱਲ ਪੈਣ, ਰਸਤੇ 'ਚ ਮਿਲ ਲਵਾਂਗੇ।
ਇਸ ਤਰ੍ਹਾਂ ਗੁਰੂ ਸਾਹਿਬ ਇਹ ਸੁਨੇਹਾ ਮਿਲਣ ਤੋਂ ਬਾਅਦ ਦਮਦਮਾ ਸਾਹਿਬ ਤੋਂ ਰਾਜਸਥਾਨ ਦੇ ਵਿੱਚ ਦੀ ਹੁੰਦੇ ਹੋਏ ਜਾ ਰਹੇ ਸੀ ਪ੍ਰਚਾਰ ਕਰਦੇ ਕਰਦੇ। ਜਦੋਂ ਗੁਰੂ ਸਾਹਿਬ ਜੀ ਰਾਜਪੂਤਾਨੇ ਦੇ ਸ਼ਹਿਰ ਉਦੈਪੁਰ 'ਚ ਨਗਰ ਬਗੌਰ ਵਿਖੇ ਸੀ, ਤਾਂ ਉਹਨਾਂ ਨੂੰ ਖਬਰ ਮਿਲਦੀ ਹੈ ਸੰਨ 1707 'ਚ ਕਿ ਔਰੰਗਜ਼ੇਬ ਦੀ ਮੌਤ ਹੋ ਗਈ ਹੈ। ਔਰੰਗਜ਼ੇਬ ਉਸੇ ਭਿੰਗਰ ਕੈਂਪ 'ਚ ਹੀ ਮਰ ਜਾਂਦਾ ਹੈ ਤੇ ਉਸ ਦਾ ਪੁੱਤਰ ਆਜ਼ਮ ਸ਼ਾਹ ਤੇ ਧੀ ਜੀਨਤੁਲ ਨਿਸਾ ਉਹਦਾ ਸਰੀਰ ਲੈ ਕੇ ਉਸ ਨੂੰ ਖੁਲਦਾਬਾਦ ਲੈ ਕੇ ਆਉਂਦੇ ਹਨ। ਖੁਲਦਾਬਾਦ, ਜਿਸ ਨੂੰ ਅੱਜਕੱਲ੍ਹ ਔਰੰਗਾਬਾਦ ਵੀ ਕਿਹਾ ਜਾਂਦਾ ਹੈ, ਉੱਥੇ ਲਿਆ ਕੇ ਉਸ ਦੀ ਕਬਰ 'ਚ ਉਸ ਨੂੰ ਦਫਨਾਉਂਦੇ ਨੇ। ਉਧਰ ਸ਼ਾਹ ਆਲਮ ਮੁਅੱਜ਼ਜ਼ ਸ਼ਹਿਜ਼ਾਦੇ ਦੀ ਗੈਰ ਹਾਜ਼ਰੀ 'ਚ ਗੱਦੀ ਤੇ ਕਾਬਜ ਹੋ ਜਾਂਦਾ ਹੈ ਤੇ ਕਾਬਜ ਹੋ ਕੇ ਉਹ ਰਾਜ ਕਰਨ ਲੱਗ ਪੈਂਦਾ ਹੈ। ਸ਼ਹਿਜ਼ਾਦਾ ਮੁਅੱਜ਼ਜ਼ ਉਸ ਸਮੇਂ ਪੱਛਮ ਦਿਸ਼ਾ 'ਚ ਸੀ, ਵਾਪਸ ਪਹੁੰਚਦਾ ਹੈ, ਪਤਾ ਲੱਗਦਾ ਹੈ ਤਾਂ ਉਹ ਭਾਈ ਨੰਦਾ ਜੀ ਦੇ ਰਾਹੀਂ ਗੁਰੂ ਸਾਹਿਬ ਜੀ ਨਾਲ ਸੰਪਰਕ ਕਰਦਾ ਹੈ ਕਿ ਮੇਰੇ ਨਾਲ ਬੇਇਨਸਾਫੀ ਹੋਈ ਹੈ, ਤੁਹਾਡਾ ਘਰ ਗੁਰੂ ਕਿਆਂ ਕੀ ਗੱਦੀ ਹਮੇਸ਼ਾ ਬੇਇਨਸਾਫੀ ਹੋਣ ਵਾਲਿਆਂ ਦੇ ਨਾਲ ਖੜ੍ਹਦੀ ਹੈ, ਸੋ ਮੈਨੂੰ ਇਨਸਾਫ ਦਵਾਓ। ਤਾਂ ਗੁਰੂ ਸਾਹਿਬ ਜੀ ਆਪਣੇ ਪਿਆਰਿਆਂ ਸਮੇਤ, ਮਾਤਾ ਭਾਗੋ ਜੀ ਸਮੇਤ 500 ਸਿੰਘਾਂ ਦਾ ਜਥਾ ਭੇਜਦੇ ਨੇ ਤੇ ਜਾ ਕੇ ਆਗਰੇ ਦੇ ਵਿਖੇ ਤਾਰਾ ਆਜ਼ਮ ਤੇ ਸ਼ਹਿਜ਼ਾਦਾ ਮੁਅੱਜ਼ਜ਼ ਦੀ ਫੌਜਾਂ ਦੀ ਲੜਾਈ ਹੁੰਦੀ ਹੈ। ਇਹਦਾ ਵਾਕਿਆ ਜੂਨ ਤੇ ਜੁਲਾਈ 1707 ਦੇ ਨੇੜੇ ਤੇੜੇ ਦਾ ਬਣਦਾ ਹੈ। ਜਾਜੂ ਨਾਂ ਦੀ ਜਗ੍ਹਾ ਤੇ ਇਹ ਜੰਗ ਹੁੰਦੀ ਹੈ, ਜਿਸ 'ਚ ਗੁਰੂ ਸਾਹਿਬ ਜੀ ਦੇ ਤੀਰ ਨਾਲ ਤਾਰਾ ਆਜ਼ਮ ਮਾਰਿਆ ਜਾਂਦਾ ਹੈ ਤੇ ਗੁਰਗੱਦੀ ਤੇ ਸ਼ਹਿਜ਼ਾਦਾ ਮੁਅੱਜ਼ਜ਼ ਬੈਠ ਜਾਂਦਾ ਹੈ, ਜਿਸ ਦਾ ਦੂਸਰਾ ਨਾਂ ਬਹਾਦਰ ਸ਼ਾਹ ਹੁੰਦਾ ਹੈ। ਉਹ ਬਹਾਦਰ ਸ਼ਾਹ ਦੇ ਨਾਂ ਥੱਲੇ ਰਾਜ ਕਰਦਾ ਹੈ। ਗੁਰੂ ਸਾਹਿਬ ਜੀ ਨਾਲ ਵਾਅਦੇ ਕਰਦਾ ਹੈ ਕਿ ਮੈਂ ਤੁਹਾਡੇ ਕਿਲ੍ਹੇ ਅਨੰਦਪੁਰ ਸਾਹਿਬ ਤੁਹਾਨੂੰ ਵਾਪਸ ਕਰਾਂਗਾ, ਸਾਰੀਆਂ ਜਗ੍ਹਾ ਵਾਪਸ ਕਰਾਂਗਾ, ਤੁਹਾਡੇ ਗੁਰੂ ਘਰ ਦੇ ਦੋਖੀਆਂ ਨੂੰ ਤੁਹਾਡੇ ਹਵਾਲੇ ਕਰਾਂਗਾ, ਜਿਸ ਤਰ੍ਹਾਂ ਕਿਸੇ ਸਮੇਂ ਜਹਾਂਗੀਰ ਨੇ ਚੰਦੂ ਨੂੰ ਛੇਵੇਂ ਪਾਤਸ਼ਾਹ ਦੇ ਹਵਾਲੇ ਕੀਤਾ ਸੀ। ਸੋ ਸਾਰੇ ਵਾਅਦੇ ਕਰਕੇ ਉਹਨਾਂ ਦੀ ਮਦਦ ਲੈ ਕੇ ਬਾਕੀ ਰਾਜ ਕਾਇਮ ਕਰਦਾ ਹੈ। ਲੇਕਿਨ ਥੋੜ੍ਹੇ ਸਮੇਂ ਬਾਅਦ ਹੀ ਗੁਰੂ ਸਾਹਿਬ ਜੀ ਸਮਝ ਜਾਂਦੇ ਹਨ ਕਿ ਬਹਾਦਰ ਸ਼ਾਹ ਕੌਲ ਕਰਾਰ ਜਿਹੜੇ ਕੀਤੇ ਸੀ, ਉਹ ਤੋਂ ਮੁੱਕਰ ਗਿਆ ਹੈ। ਤਾਂ ਗੁਰੂ ਸਾਹਿਬ ਨੰਦੇੜ ਵਿਖੇ ਠਹਿਰ ਜਾਂਦੇ ਨੇ ਤੇ ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜ ਕੇ 1710 ਵਿੱਚ ਉਹੀ ਰਾਜ ਜਿਸ ਦਾ ਔਰੰਗਜ਼ੇਬ ਹੰਕਾਰ ਕਰਦਾ ਸੀ, ਉਹੀ ਰਾਜ ਸੂਬਾ ਸਰਹੰਦ, ਜਿਸ ਤੇ ਬੜੀਆਂ ਚੜ੍ਹੋ ਖੱਤੀਆਂ ਕਰਕੇ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ ਬੜੇ ਅਣਮਨੁੱਖੀ ਤਸ਼ੱਦਦ ਕਰਕੇ ਜ਼ੁਲਮ ਕੀਤੇ, ਸ਼ਹੀਦ ਕੀਤੇ, ਉਹ ਸਾਰੇ ਦਾ ਰਾਜ ਨਸਤੋ ਨਾਬੂਦ ਕਰ ਦਿੰਦਾ ਹੈ।
ਤੇ ਉਹ ਸਾਰੇ ਰਾਜ ਦੇ ਵਿੱਚੋਂ ਸਿਰਫ ਇੱਕ ਹੀ ਇਨਸਾਨ ਤੇ ਇਲਾਕਾ ਛੱਡਿਆ ਜਾਂਦਾ ਹੈ, ਉਹ ਹੈ ਮਲੇਰਕੋਟਲੇ ਦਾ ਇਲਾਕਾ ਤੇ ਨਵਾਬ ਮਲੇਰਕੋਟਲੇ ਦਾ ਪਰਿਵਾਰ, ਕਿਉਂਕਿ ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਵੇਲੇ ਹਾਅ ਦਾ ਨਾਅਰਾ ਮਾਰਿਆ ਸੀ, ਵਜ਼ੀਰ ਖਾਨ ਨੂੰ ਤਾੜਨਾ ਕੀਤੀ ਸੀ ਕਿ ਸ਼ੀਰਖੋਰ ਬੱਚਿਆਂ ਤੇ ਜ਼ੁਲਮ ਨਾ ਕਰ, ਇਹ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ, ਨਹੀਂ ਤੇ ਤੇਰਾ ਰਾਜ ਤਬਾਹ ਹੋ ਜਾਏਗਾ। ਤੇ ਇਹ ਸਾਰਾ ਕੁਝ 1704 ਤੋਂ ਲੈ ਕੇ 1710 ਤੱਕ 6 ਸਾਲਾਂ ਦੇ ਵਿੱਚ ਵਿੱਚ ਵਾਪਰ ਜਾਂਦਾ ਹੈ। ਤੇ ਹੰਕਾਰੀ ਰਾਜਿਆਂ ਦਾ ਹੰਕਾਰ ਤੋੜ ਕੇ ਮੁਗਲ ਸਲਤਨਤ ਖਤਮ ਕਰਕੇ ਖਾਲਸਾ ਰਾਜ ਸਥਾਪਿਤ ਹੁੰਦਾ ਹੈ, ਜਿਹਦੇ ਵਿੱਚ ਸਭ ਧਰਮਾਂ ਜਾਤਾਂ ਦੀ ਬਰਾਬਰੀ ਹੁੰਦੀ ਹੈ, ਅਨਿਆਂ ਮੁਕਤ ਰਾਜ ਹੈ, ਹਲੀਮੀ ਰਾਜ ਹੈ, ਜ਼ੁਲਮ ਦੀ ਜੜ੍ਹ ਪੁੱਟ ਕੇ ਹਲੀਮੀ ਰਾਜ ਕਾਇਮ ਕੀਤਾ ਗਿਆ ਹੈ। ਸੋ ਆਸ ਹੈ ਤੁਹਾਨੂੰ ਇਹ ਸਾਰੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੋਵੇ ਤਾਂ ਆਪਣੇ ਇਸ ਚੈਨਲ ਨੂੰ, ਸਿਰੜ ਨਿਸ਼ਾਨੇ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।